क्या ਰਿਪੋਰਟ ਆਈ ਹੈ? क्या ਮਾਮਲਾ ਵੀ?
ਸਰ, ਕਤਲ ਹੋਇਆ ਸੀਗਾ ਜੀ ਤੇ ਸਰ ਬੰਦਾ ਕੋਈ ਨਹੀਂ ਅਰੈਸਟ ਹੋਇਆ ਜੀ।
ਮਾਂ ਜੀ ਤੁਹਾਡੀ ਮਦਰ ਹੋਈ ਸੀ?
ਜੀ ਹਾਂਜੀ, ਮੇਰੀ
ਹਾਂ ਹੈ।
ਹਾਂ, ਉਹੀ ਕੇਸ।
ਹਾਂਜੀ, ਬੋਲੋ ਜੀ।
ਸਰ, ਇਹਦੀ ਤਫਤੀਸ਼ ਡੀਐਸਪੀ ਸਾਹਿਬ ਕਰ ਰਹੇ ਆ ਜੀ। ਅੱਜ ਉਹਨਾਂ ਦੀ ਡਿਊਟੀ ਹੋਣ ਕਰਕੇ ਨਹੀਂ ਹਾਜ਼ਰ ਆ ਸਕੇ।
ਕਤਲ ਕਿੱਥੇ ਹੋਇਆ ਜੀ ਇਹਨਾਂ ਦਾ?
ਫੱਤੂ ਵਾਲੇ ਪਿੰਡ ਸਰ।
ਕਿੰਨੀ ਤਰੀਕ ਨੂੰ?
10 ਜੁਲਾਈ ਨੂੰ ਹੋਇਆ ਸੀਗਾ ਸਰ। ਸਰ, ਬੰਦੇ ਸਾਰੇ ਘਰੇ ਨੇ ਜੀ, ਸਾਰੇ ਆਪਣੇ ਘਰਾਂ 'ਚ ਆ ਗਏ ਨੇ ਜੀ। ਡੀਐਸਪੀ ਸਾਹਿਬ ਕੋਲੇ ਜਾਂਦੇ ਜੀ, ਅੱਗੋਂ ਡਰਾਉਂਦੇ ਧਮਕਾਉਂਦੇ, ਕਹਿੰਦੇ ਤੁਹਾਡਾ ਉਲਟਾ ਪਰਚਾ ਕਰ
ਡੀਐਸਪੀ ਕੌਣ ਹੈ ਜੀ?
ਡੀਐਸਪੀ ਸ਼੍ਰੀ ਕਰਨ ਸ਼ਰਮਾ ਜੀ।
ਨੌਕਰੀ ਕਰਨੀ ਨਹੀਂ ਉਹਨੇ। ਇੱਕ ਬਾਹਮਣ ਦਲਿਤ ਨੂੰ ਡਰਾਵੇ, ਇਹਦਾ ਮਤਲਬ ਉਹਨੇ ਆਪਣੇ ਤਾਂ ਡੀਐਸਪੀ ਹੋਊਗਾ ਤਾਂ ਉਹ ਤਾਂ ਰੱਬ ਹੋਊਗਾ, ਪਰਚਾ ਦਰਜ ਨਹੀਂ ਹੋਊਗਾ ਉੱਤੇ?
ਕਹਿੰਦੇ ਜੀ ਤੁਸੀਂ ਐਸਸੀ ਐਕਟ ਲੋਕਾਂ ਨੇ ਪਤਾ ਨਹੀਂ ਕਿਉਂ ਲਵਾਇਆ, ਮੈਨੂੰ ਇਹ ਵੀ ਪਤਾ ਐਸਸੀ ਐਸਟੀ ਐਕਟ।
ਲਾ ਸ਼ਰਮੇ ਨੂੰ ਫੋਨ ਕਰਾ, ਮੇਰੀ ਡੀਐਸਪੀ ਨਾਲ ਗੱਲ। ਜਦੋਂ ਡੀਆਈਜੀ ਗ੍ਰਿਫਤਾਰ ਹੋ ਸਕਦਾ, ਏਆਈਜੀ ਗ੍ਰਿਫਤਾਰ ਹੋ ਸਕਦਾ, ਡੀਜੀਪੀ ਸਮੇਤ ਸੈਣੀ ਤਰੀਕਾਂ ਭੁਗਤਣੀਆਂ ਪੈ ਸਕਦੀਆਂ, ਤੇ ਫਿਰ ਡੀਐਸਪੀ ਰੱਬ ਹੁੰਦਾ ਆ?
ਸਰਕਾਰ ਨੇ ਕੋਲੇ।
ਇਹ ਤਾਂ ਕੇਸ ਸੱਚਾ ਆ, ਇਹ ਤਾਂ ਦੁਨੀਆ ਉਦਾਂ ਹੀ ਝੂਠੇ ਚ ਫਸਾ ਲੈਂਦੀ ਹੈ।
ਹਾਂਜੀ, ਮਰਡਰ ਹੋਇਆ ਸਰ। ਸਰ, ਗ੍ਰਿਫਤਾਰ ਇੱਕ ਹੋ ਗਿਆ ਜੀ, ਤੇ ਵਾਧਾ ਹੋਇਆ ਜੀ, ਚਲਾਨ ਵੀ ਦੇਤਾ ਜੀ ਇਹਦੇ ਚ।
ਕਿੰਨੇ ਅਰੈਸਟ ਹੋਏ ਆ?
ਸਰ, ਇੱਕ ਦੋ ਅਰੈਸਟ ਹੋਏ ਸੀ ਸਰ, ਤੇ ਚਾਰ ਸਰ ਇਹਨਾਂ ਨੇ ਪੰਜ ਬੇਗੁਨਾਹ ਕੀਤੇ ਜੀ ਤਫਤੀਸ਼।
ਤੁਹਾਡਾ ਇਲਾਕਾ ਕਿਹੜਾ?
ਮੇਰਾ ਸਰ ਫਿਰੋਜ਼ਪੁਰ ਜੀ।
ਕਰਨ ਉਹਦਾ ਕਿਹੜਾ ਡੀਐਸਪੀ ਦਾ?
ਉਹਨਾਂ ਸਰ ਲੁਧਿਆਣਾ ਸਾਈਡ ਦੇ।
ਤੁਹਾਨੂੰ ਪੰਜਾਬੀ ਦੱਸ ਦੇਈ।
ਸਰ, ਕਹਿੰਦੇ ਜੀ ਉਲਟਾ ਪਰਚਾ ਕਰ ਦੇਣਾ ਤੁਹਾਡਾ, ਉਹਦਾ ਰੀਡਰ ਸਾਹਿਬ ਕਹਿੰਦੇ ਸੀ।
ਰੀਡਰ ਕਹਿੰਦਾ?
ਹਾਂਜੀ।
ਰੀਡਰ ਦਾ ਕੀ ਨਾਮ? ਨਾਲੇ ਕਹਿੰਦਾ ਡੀਐਸਪੀ ਕਹਿੰਦਾ।
ਨਹੀਂ, ਰੀਡਰ ਸਾਹਿਬ ਕੋਲੇ ਹੀ ਬੈਠੇ ਸੀਗੇ, ਇੱਕ ਥਰਡ ਪਾਰਟੀ ਦਾ ਸਰ, ਅਸੀਂ ਉਹਨਾਂ ਕੋਲ ਗਏ ਸੀਗੇ ਅਰੈਸਟ ਲਈ ਤੇ ਉਹਨਾਂ ਦੂਸਰੀ
ਮੇਰੀ ਡੀਐਸਪੀ ਨਾਲ ਗੱਲ ਕਰਾ ਜਰਾ।
ਨਾਨਕ।
ਵਕੀਲ ਨੂੰ ਬੁਲਾ ਲਿਆ ਜੀ ਉਹਨਾਂ ਦੇ।
ਹੈ?
ਡੀਐਸਪੀ ਠੀਕ ਹੈ, ਬੰਦਾ ਕੰਮ ਕਰ ਦਿੰਦਾ।
ਨੇ ਕੰਮ ਕਰ ਦਿੰਦਾ ਤੇ ਉਹਦੀ ਮਾਂ ਦਾ ਕਤਲ ਹੋਏ ਆ, ਉਹ ਤਾਂ ਗੇੜੇ ਕੱਢਣ ਡਿਆ।
ਬੰਦੇ ਨੂੰ ਪੈਸੇ ਵੀ ਦਿਲਾਏ ਆ। ਉਹ ਮੈਂ ਸਕਦਾ ਤੁਸੀਂ ਡੀਐਸਪੀ ਨੂੰ ਮਿਲੇ ਸੀ ਖੁਦ?
ਹਾਂਜੀ, ਮਿਲ ਕੇ ਆਏ ਜੀ।
ਹਾਂ।
ਕਹਿੰਦੇ ਤੁਸੀਂ ਪਰਚਾ ਗਲਤ, ਬੰਦਿਆਂ ਦੇ ਨਾਮ ਨਜਾਇਜ਼ ਲਿਖਾਏ ਆ।
ਕੌਣ ਕਹਿੰਦਾ?
ਡੀਐਸਪੀ ਸਾਹਿਬ ਕਹਿੰਦੇ ਸੀ।
ਉਹ ਗੱਲ ਦੱਸੋ ਨਾ।
ਤੇ ਫਿਰ ਡੀਐਸਪੀ ਨੂੰ ਪੁੱਛੋ ਨਾ ਵੀ ਜਿਹਦੀ ਮਾਂ ਮਰ ਗਈ ਹੋਵੇ, ਉਹ ਤਾਂ ਸਾਰਾ ਪਿੰਡ ਵੀ ਲਿਖਾ ਸਕਦਾ।
ਹਾਂਜੀ, ਬੰਦੇ ਨਾਲ 16 17 ਲਿਖਾਏ ਸੀ ਜੀ, ਤੇ 20 ਤੋਂ ਪਲੱਸ ਬੰਦੇ ਜੀ, ਪੰਜ ਸੱਤ ਅਣਪਛਾਤੇ, 16 ਬਾਈ ਨੇਮ ਜੀ।
ਕਿੰਨੇ ਜਣੇ ਸੀ?
ਸਿੱਟ ਬਣ ਗਈ ਸਰ ਇਹਦੇ ਚ, ਬਣਾਈ ਇਹਦੇ ਜੀ ਕੀਤੀ ਜੀ ਤੇ ਤਫਤੀਸ਼ ਕਰ ਰਿਹਾ ਜੀ।
ਸਾਰੇ ਜਣਿਆਂ ਨੂੰ ਮਾਰਿਆ?
ਨਹੀਂ ਜੀ, ਨੌ ਜਣੇ ਸੀਗੇ ਜੀ ਟੋਟਲ।
ਤਫਤੀਸ਼ ਕਰ ਰਹੇ ਸਰ ਉਹਦੇ।
ਹਾਂ।
ਕੋਈ ਨਹੀਂ, ਬਸ 2 ਮਿੰਟ।
ਹੁਣ ਤਾਂ ਨੌ ਹੀ ਰਹਿ ਗਏ ਆ।
ਕਿਹੜਾ ਕੇਸ ਰਹਿ ਗਿਆ ਨੇੜੇ ਲਾ?
ਕੱਲਾ ਬੰਦਾ ਤਾਂ ਬੰਦੇ ਨੂੰ ਮਾਰ ਨਹੀਂ ਸਕਦਾ, ਦੋ ਚਾਰ ਪੰਜ ਇਕੱਠੇ ਹੋ ਕੇ ਮਾਰਦੇ ਹੋਊਗੇ।
ਹਾਂਜੀ, ਪਰ ਬੰਦੇ ਤਾਂ ਬਹੁਤ ਜ਼ਿਆਦਾ ਲਿਖਾਤੇ ਸਰ ਇਹਨਾਂ ਨੇ ਜੀ, 16 ਬਾਈ ਨੇਮ ਲਿਖਾਤੇ ਸੀ, 7 10 ਇਹਨਾਂ ਨੇ ਅਣਪਛਾਤੇ ਲਿਖਾਤੇ ਵਿੱਚ ਜੀ।
ਤੁਸੀਂ ਹੁਣ 9 ਕਰ ਲਏ ਆ?
ਜੀ ਸਰ, ਹਾਂਜੀ, ਆਹ ਪੰਜ ਬੇਗੁਨਾਹ ਹੋ ਗਏ, ਨੌ ਰਹਿ ਗਏ ਪੱਕੇ ਸਰ।
9 ਰਹਿ ਗਏ?
ਜੀ ਸਰ।
ਤੇ 9 ਚ ਕੋਈ ਵੀ ਗ੍ਰਿਫਤਾਰ ਨਹੀਂ ਕੀਤਾ?
ਨਹੀਂ, ਇਹਨਾਂ ਚ ਰਹਿ ਗਏ ਜੀ, ਇਹ ਨੌ ਰਹਿੰਦੇ ਗਏ ਕਰਨਾ ਅਰੈਸਟ।
ਜੇ ਉਹਨਾਂ ਨੂੰ ਛੋਲੇ ਪੂੜੀਆਂ ਖਿਲਾ ਲਈਆਂ ਤਾਂ ਫਿਰ ਕਰ ਲਓ ਗ੍ਰਿਫਤਾਰ, ਜੇ ਨਹੀਂ ਖਿਲਾਈਆਂ ਹੈਗੀਆਂ ਤਾਂ ਫਿਰ ਹੋਰ ਪਲੇਟਾਂ ਬਣਾਓ ਉਹਨਾਂ ਨੂੰ, ਉਹਨੂੰ ਮਜ਼ੇ ਕਰਨ ਦਿਓ।
ਜ਼ਰੂਰ।
ਉਲਟਾ ਉਹ ਕਹਿੰਦੇ ਜੀ ਅਸੀਂ ਪੈਸੇ ਦੇ ਕੇ ਆਏ ਜੀ ਡੀਐਸਪੀ ਨੂੰ।
ਅੱਛਾ, ਏਦਾਂ ਕਰੋ ਨਾ, ਇਹਦੀ ਮਾਂ ਦਾ ਕਤਲ ਇੱਥੇ ਪਾ ਦਿਓ ਜੇ ਨਹੀਂ ਤੁਸੀਂ ਗ੍ਰਿਫਤਾਰ ਕਰਨੇ।
ਸਾਹਮਣੇ ਨੇ ਜੀ।
ਮੇਰੀ ਸ਼ਰਮ ਨਾਲ ਗੱਲ ਕਰਾ ਡੀਐਸਪੀ ਨਾਲ।
ਦੋਨੋਂ ਵਾਲੇ ਕੇਸ ਚ
ਹਾਂਜੀ ਸਰ।
ਹੈ?
ਉਹ ਸ਼ਿਕਾਇਤ ਕਰਤਾ ਵੀ ਹੈ?
ਸਰ, ਉਲਟਾ ਉਹ ਧੱਕੇ ਨਾਲ ਸਾਡੇ ਘਰ ਦੇ ਵਿੱਚੋਂ ਦੀ ਲੰਘਦੇ ਨੇ ਜੀ।
ਮਾਂ ਵੀ ਕਤਲ ਕੀਤੀ ਤੇ ਘਰ ਚੋਂ ਵੀ ਲੰਘ ਰਹੇ ਨੇ।
ਹਾਂਜੀ, ਘਰ ਚੋਂ ਵੀ ਲੰਘਦੇ ਨੇ।
2750 ਚ ਸਰ ਕੋਈ ਆਇਆ ਨਹੀਂ ਹੈਗਾ। ਡੇਟ ਦੇਣੀ ਹੈ। ਉਹਨਾਂ ਦਾ ਕੇਸ ਹੈ ਮੋਹਾਲੀ ਦਾ, ਨਜਾਇਜ਼ ਪਰਚੇ ਤੇ ਕਬਜ਼ਾ
19
ਹਾਂਜੀ ਸਰ।
ਕਰਨ ਸਾਨੂੰ।
19।
ਸਰ, ਮੈਂ ਚੰਡੀਗੜ੍ਹ ਆਇਆ ਸੀ, ਸਰ ਗੱਲ ਕਰਨੀ ਹੈ ਸਰ।
2750 ਸਰ। 19 ਤਰੀਕ ਨੋਟ ਕਰ ਲਓ ਜੀ।
ਹਾਂਜੀ ਸਰ, ਠੀਕ ਹੈ ਸਰ। ਚੇਅਰਮੈਨ ਸਾਹਿਬ, ਸਰ ਨੂੰ ਜੈਸਾ ਨਾਲ ਗੱਲ ਕਰਨੀ ਜੀ। ਚੰਡੀਗੜ੍ਹ ਆਏ ਸਰ ਮੈਂ, ਉਹ ਫੱਤੂ ਵਾਲੇ ਮੁਕੱਦਮੇ 'ਚ ਸਰ। ਹਾਂਜੀ, ਹਾਂ ਕਰੋ।
ਹੈਲੋ ਡੀਐਸਪੀ ਸਾਹਿਬ,
ਜੈ ਹਿੰਦ ਸਰ।
ਡੀਐਸਪੀ ਸਾਹਿਬ, ਇਹ ਫੱਤੂ ਵਾਲੇ ਕੇਸ ਦੇ ਵਿੱਚ ਮਾਂ ਦਾ ਕਤਲ ਹੋ ਗਿਆ ਤੇ ਦੋਸ਼ੀ ਕਿਉਂ ਵਿਹਲੇ ਘੁੰਮਣ ਡਏ ਆ?
ਨਹੀਂ ਸਰ, ਵਿਹਲੇ ਨਹੀਂ ਘੁੰਮ ਰਹੇ। ਜਿੰਨੇ ਸਰ ਸੀਗੇ ਅੰਡਰ ਇਨਵੈਸਟੀਗੇਸ਼ਨ, ਕੁਝ ਕੁ ਸਰ ਇਨਕੁਆਇਰੀ ਚੋਂ ਬੇਗੁਨਾਹ ਹੋਏ ਨੇ ਤੇ ਬਾਕੀ ਜਿਹੜੇ ਹੈਗੇ ਨੇ ਸਰ, ਉਹ ਹਜੇ ਉਹਨਾਂ ਦਾ ਰੋਲ ਅਸੀਂ ਵੈਰੀਫਾਈ ਕਰ ਰਹੇ ਹਾਂ, ਕਿਉਂਕਿ ਸਰ ਇਹਦੇ ਚ ਮੈਡੀਕਲ ਰਿਪੋਰਟ ਹੈਗੀ ਹੈ ਡਾਕਟਰ ਦੀ ਕਿ ਜਿਹੜਾ ਕਤਲ ਹੋਇਆ ਉਹ ਸਿੰਗਲ ਵੈਪਨ ਤੋਂ ਤਿੰਨੋਂ ਵਾਰ ਹੋਏ ਨੇ, ਸਿੰਗਲ ਵੈਪਨ ਤੋਂ ਸਰ।
ਸਿੰਗਲ ਵੈਪਨ ਤੋਂ ਤਿੰਨ ਵਾਰ ਹੋ ਗਏ ਤੇ ਜੇ 8 ਜਣੇ ਨਾਲ ਖੜੇ ਹੋਣ, ਇੱਕ ਬੰਦੇ ਨੇ ਵੈਪਨ ਨਾਲ ਵਾਰ ਕਰ ਲਿਆ, 8 ਜਣੇ ਨੇ ਕਿਸੇ ਨੇ ਲੱਤ ਫੜੀ ਹੋ, ਕਿਸੇ ਨੇ ਬਾਂਹ ਫੜੀ ਹੋ, ਕਿਆ ਫਿਰ ਉਹ 8 ਸ਼ਾਮਲ ਨਹੀਂ ਵਿੱਚ?
ਨਹੀਂ ਸਰ, ਬਿਲਕੁਲ ਠੀਕ ਹੈ ਸਰ ਦੀ ਗੱਲ ਇਹਦੇ ਚ ਸਰ।
ਮੇਰੀ ਬੇਨਤੀ ਸੁਣਿਓ, ਇਹਨੂੰ ਸ਼ਿਕਾਇਤਕਰਤਾ ਦੀ ਵਰਡਿੰਗ ਇਹ ਹੈਗੀ ਆ ਕਿ ਮੈਨੂੰ ਰੀਡਰ ਔਰ ਡੀਐਸਪੀ ਇਹ ਕਹਿੰਦੇ ਆ ਵੀ ਤੁਸੀਂ ਨਜਾਇਜ਼ ਪਰਚਾ ਕਿਉਂ ਕਰਵਾ ਰਹੇ ਲੋਕਾਂ ਤੇ।
ਜੀ ਸਰ, ਜੀ ਸਰ। ਸਰ, ਅਸੀਂ ਇਹ ਬਿਲਕੁਲ ਨਹੀਂ ਕਿਹਾ। ਇਹਨਾਂ ਨੇ ਸਰ ਸਗੋਂ ਆਪ 15 ਬੰਦਿਆਂ ਤੇ ਪਰਚਾ ਦਵਾ ਕੇ ਫਿਰ ਇਹਨਾਂ ਨੇ ਇੱਕ ਇੱਕ ਕਰਕੇ ਐਫੀਡੇਵਿਟ ਦਿੱਤੇ ਆ। ਮਤਲਬ ਪੰਜ ਬੰਦੇ ਤਾਂ ਇਹਨਾਂ ਨੇ ਆਪ ਹੀ ਬੇਗੁਨਾਹ ਕਰਾਏ ਨੇ ਸਰ, ਇੱਕ ਇੱਕ ਕਰਕੇ ਐਫੀਡੇਵਿਟ ਦੇ ਰਹੇ ਨੇ।
ਮੈਂ ਹੁਣ ਇਹ ਕੇਸ ਜਿਹੜਾ ਤੁਹਾਡਾ ਕਤਲ ਦਾ, ਇਹ 10 ਜੁਲਾਈ ਦਾ ਆ, 10 ਨਵੰਬਰ, 5 ਮਹੀਨੇ ਹੋ ਗਏ, 4-5 ਮਹੀਨੇ ਹੋ ਗਏ।
10 ਜੁਲਾਈ ਦਾ।
4-5 ਮਹੀਨੇ ਚ ਆਪਾਂ ਗ੍ਰਿਫਤਾਰੀ ਤਾਂ ਇੱਕ ਵੀ ਨਹੀਂ ਕੀਤੀ ਹਲੇ।
ਨਹੀਂ ਸਰ, ਕੀਤੀ ਹੈ ਬਿਲਕੁਲ, ਦੋ ਗ੍ਰਿਫਤਾਰੀ ਹੋਈਆਂ ਸਰ।
ਦੋ ਪੰਜ ਦੇ ਪ੍ਰਗਟ ਤੇ ਸਰ ਉਹ ਵੀ।
ਦੋ ਗ੍ਰਿਫਤਾਰ ਹੋ ਗਏ,
ਹਾਂਜੀ ਸਰ, ਜੇਲ੍ਹ 'ਚ ਹੈ ਸਰ। ਪੰਜ ਸਰ ਬੇਗੁਨਾਹ ਹੋਏ ਨੇ।
ਜਿਹੜੇ ਸੱਤ, ਜਿਹੜੇ ਬਾਕੀ 7 ਬਚਦੇ ਉਹ
ਸਰ, ਪੰਜ ਬੰਦੇ ਬੇਗੁਨਾਹ ਹੋਏ ਨੇ, ਜਿਨ੍ਹਾਂ ਚੋਂ ਚਾਰ ਮੁਦਈ ਨੇ ਆਪ ਐਫੀਡੇਵਿਟ ਦਿੱਤੇ ਸੀ ਕਿ ਇਹ ਬੰਦੇ ਅਸੀਂ ਗਲਤ ਲਿਖਾ ਬੈਠੇ ਹਾਂ।
ਹਾਂ
ਦੋ ਬੰਦੇ ਸਰ ਗ੍ਰਿਫਤਾਰ ਹੋਏ
ਜੇਲ੍ਹ 'ਚ ਨੇ।
ਸਰ, ਦੋ ਗ੍ਰਿਫਤਾਰ ਹੋਏ ਸੀ, ਇੱਕ ਡਿਸਚਾਰਜ ਹੋਇਆ, ਇੱਕ ਹਜੇ ਕਸਟਡੀ 'ਚ ਹੈ, ਜੁਡੀਸ਼ੀਅਲ 'ਚ ਹੈ। ਜਿਹੜਾ ਮੇਨ ਜਿਹਦੇ ਕੋਲੋਂ ਵੈਪਨ ਬਰਾਮਦ ਹੋਇਆ, ਉਹ ਆਲਰੇਡੀ ਅਰੈਸਟਡ ਹੈ ਤੇ ਉਹ ਕਸਟਡੀ 'ਚ ਹੈ ਸਰ, ਜੁਡੀਸ਼ੀਅਲ 'ਚ।
ਇੱਕ ਡਿਸਚਾਰਜ ਹੋਇਆ, ਇੱਕ ਕਸਟਡੀ 'ਚ। ਟੋਟਲ ਹੁਣ ਬਚਦੇ ਕਿੰਨੇ ਆ ਤੁਹਾਡੇ ਕੋਲ?
ਇਹਦੇ ਸਰ 9 ਦੋਸ਼ੀ ਰਹਿੰਦੇ ਆ, 5, 2, 7 ਤੇ 9 ਜੀ ਸਰ, 16 ਨੇ ਟੋਟਲ।
ਨੌ ਪਿੰਡ ਦੇ ਨੇ।
ਇਹਦੇ ਚ ਨਾ ਸੁਣੋ ਮੇਰੀ ਬੇਨਤੀ, ਜਿਸ ਹਿਸਾਬ ਨਾਲ ਇਹ ਵਰਡਿੰਗ ਬੋਲ ਰਿਹਾ ਸ਼ਿਕਾਇਤਕਰਤਾ, ਮਾਂ ਮਰੀਓ ਹੋਵੇ, ਮੈਂ ਆਪਣੇ ਤੇ ਗੱਲ ਇਹ ਲਾਗੂ ਕਰਾਂ, ਆਪਾਂ ਤਾਂ ਦੁਨੀਆ ਥੱਲੇ ਦੀ ਉੱਪਰ ਕਰ ਦਈਏ ਜੀ। ਆਪਾਂ ਮਾਰੀਏ ਇਹਨਾਂ ਦੇ ਚਾਰ ਜੁੱਤੀਆਂ ਜੀ। ਆਪਾਂ ਕਿਉਂ ਦੇਖਣਾ ਵੀ ਇਹ ਗਰੀਬ ਬੰਦਾ, ਦਲਿਤ ਬੰਦਾ, ਜੋ ਮਾਰ ਕੇ ਉਹਨਾਂ ਜੇਲ੍ਹ ਸੁੱਟੀਏ ਜੀ ਆਪੇ ਹੀ। ਜਦੋਂ ਮਾਂ ਮਰ ਗਈ ਆ ਕਿਸੇ ਦੀ, ਉੱਥੋਂ ਉਹਦੇ ਘਰ ਦੇ ਕੋਲੋਂ ਲੰਘਦੇ ਆ ਜੀ, ਉਹਦਾ ਦਿਲ ਤੇ ਕਿੱਦਾਂ ਉਹਦੇ ਵਿਚਾਰੇ ਦਾ ਪੈਂਦਾ ਹੋਊਗਾ?
ਮੈਂ ਸਰ ਸਮਝ ਗਿਆ, ਬਿਲਕੁਲ ਠੀਕ ਹੈ ਸਰ ਦੀ ਗੱਲ।
ਇੱਕ ਗੱਲ, ਦੂਜੀ ਬੇਨਤੀ ਵੀ ਤੁਹਾਡੇ ਦਫ਼ਤਰ ਦੇ ਵਿੱਚ ਸ਼ਿਕਾਇਤਕਰਤਾ ਨੂੰ ਇਹ ਕਿਹਾ ਜਾ ਰਿਹਾ ਕਿ ਬਈ ਤੇਰੇ ਤੇ ਉਲਟਾ ਪਰਚਾ ਦਰਜ ਕਰ ਦੇਣਾ ਆ।
ਨਹੀਂ ਨਹੀਂ ਸਰ, ਇਹ ਗੱਲ ਬਿਲਕੁਲ ਨਹੀਂ ਕਹੀ
ਰੀਡਰ ਵੱਲੋਂ ਔਰ ਤੁਹਾਡੇ ਵੱਲੋਂ ਇਹ ਕਹਿ ਰਿਹਾ ਹੈ। ਆਪਾਂ ਨਵੇੜੀਏ ਜੀ।
ਸਰ। ਮੈਂ ਨਾ
ਦੇਖੋ, ਸੁਣੋ ਮੇਰੀ ਬੇਨਤੀ।
ਇੱਕ ਚੀਜ਼ ਨਾ ਸਰ, ਸਰ ਨੂੰ ਰਿਕੁਐਸਟ ਕਰ ਰਿਹਾ ਕਿ ਸਰ ਨੂੰ ਆਵਾਜ਼ ਆ ਰਹੀ ਹੈ ਸਰ?
ਬਿਲਕੁਲ ਪੂਰੀ ਆ ਰਹੀ ਆ।
ਸਰ, ਸਾਡੇ ਕੋਲ ਨਾ ਜਿਹੜੇ ਬੰਦੇ ਦੋਸ਼ੀ ਆ, ਉਹਨਾਂ ਦੇ ਪਰਿਵਾਰ ਵੀ ਆਏ ਸੀਗੇ ਤੇ ਉਹਨਾਂ ਨੇ ਇਹ ਕੰਪਲੇਂਟ ਕੀਤੀ ਸੀ ਵੀ ਇਹ ਸਾਨੂੰ ਐਫੀਡੇਵਿਟ ਦੇਣ ਦੇ ਪੈਸੇ ਮੰਗ ਰਹੇ ਨੇ, ਤਾਂ ਇਹ ਗੱਲ ਕਹੀ ਸੀ ਕਿ ਜੇ ਆਹ ਗੱਲ ਸਾਹਮਣੇ ਹੋਈ ਫਿਰ ਕਾਰਵਾਈ ਹੋਊਗੀ, ਕਿਉਂਕਿ ਮੈਂ
ਜੇ ਇਹ ਗੱਲ ਸਾਹਮਣੇ ਆਉਂਦੀ ਆ, ਸਭ ਤੋਂ ਪਹਿਲਾਂ ਇਹਨੂੰ ਭੇਜੋ ਜੇਲ੍ਹ।
ਬਿਲਕੁਲ ਸਰ, ਤਾਂ ਕਹੀ ਸੀ ਸਰ ਇਹਨਾਂ ਨੂੰ ਅਸੀਂ ਕੋਈ ਥ੍ਰੈਟਨ ਕੀਤਾ ਜਾਂ ਕੀ ਹੈ, ਜਦੋਂ ਇਹ ਗੱਲ ਸਾਹਮਣੇ ਆਈ ਵੀ ਐਫੀਡੇਵਿਟ ਪੰਜ ਗਏ ਨੇ ਇਹਨਾਂ ਵੱਲੋਂ।
ਜੇ ਇਹ ਗੱਲ ਆਉਂਦੀ, ਸਭ ਤੋਂ ਪਹਿਲਾਂ ਇਹਨੂੰ ਭੇਜ ਦਿਓ ਨਾ। ਜੋ ਜੋ ਜਾਇਜ਼ ਹੋਆ ਨਾ ਜੀ, ਮੈਨੂੰ ਜਾਇਜ਼ ਦੱਸੋ, ਕਿੰਨੇ ਦਿਨ ਚ ਸਾਰੀ ਕਾਰਵਾਈ ਕਰਕੇ ਦਿੰਦੇ ਹੋ?
ਸਰ, ਵਿਦਇਨ 2 ਵੀਕਸ ਇਹਨੂੰ ਨਿਪਟਾ ਦਾਂਗੇ ਸਰ ਕੇਸ।
ਅੱਜ ਤਰੀਕ ਕਿੰਨੀ ਹੋ ਗਈ? 3।
ਤਿੰਨ ਸਰ।
7 ਦੂਣੀ 14, 3 17, 19 ਤਰੀਕ ਦਿੱਤੀ ਜੀ ਤੁਹਾਨੂੰ। 19 ਨੂੰ, 19 ਨੂੰ ਤੁਸੀਂ ਆਪ ਆਉਣਾ ਆ।
ਠੀਕ ਹੈ ਸਰ। ਠੀਕ ਹੈ ਸਰ, ਠੀਕ ਹੈ sir, ਠੀਕ ਹੈ ਸਰ।
Thank you. ਕਿੰਨਾ ਨੰਬਰ ਇਹਦਾ
2341 ਜੀ।
ਹੈ? ਕਾਕਾ, ਤੂੰ ਆਪ ਨਾ ਫਸ ਜਾਈਂ, ਇਹ ਖਿਆਲ ਰੱਖੀ।
ਠੀਕ।
ਹਾਂ, ਮਾਂ ਦੀ ਲਾਸ਼ ਤੇ ਕਮਾਈ ਕਰਨ ਗਿਆ ਤਾਂ ਮੈਂ ਫਸਾ ਲੈਣਾ ਤੈਨੂੰ।
ਸਰ, ਤਫਤੀਸ਼ ਮੁਕੰਮਲ ਹੋ ਜਾਣੀ,
ਕੀਤਾ ਹੀ ਨਹੀਂ ਸਰ।
ਹਾਂ, ਮੈਂ ਮਾਂ ਕਰਕੇ ਸਖਤ ਹੈ, ਮਾਵਾਂ ਸਾਂਝੀਆਂ ਹੁੰਦੀਆਂ ਲੋਕਾਂ ਸਾਰਿਆਂ ਦੀ।
ਤਫਤੀਸ਼ ਸਰ ਮੁਕੰਮਲ ਹੋ ਜਾਣੀ ਸੀ, ਰੌਲਾ ਇਹੀ ਸੀ ਸਰ।
2741, 2341 ਸਰ, ਇਹ ਤਾਂ 41/25।
27 23। ਧੰਨਵਾਦ ਜੀ।